ਹੁਣ ਭਾਈ ਸਾਹਿਬ Bhai Taru Singh Ji ਦੀ ਖੋਪਰੀ ਉਤਾਰ ਦਿੱਤੀ। ਚਲੋ ਇਤਿਹਾਸ ਵਿੱਚ ਕਿਹਾ ਜਾਂਦਾ ਬਾਈ ਦਿਨ ਜ਼ਿਕਰ ਕੀਤਾ ਜਾਂਦਾ, ਖੋਪਰੀ ਤੋਂ ਬਿਨਾਂ ਭਾਈ ਸਾਹਿਬ ਰਹੇ। ਬਸ ਇੰਨੀ ਗੱਲ ਅਸੀਂ ਲੁਕਾ ਜਾਂਦੇ ਹਾਂ ਜੀ। ਜਦੋਂ ਜਦੋਂ ਭਾਈ ਸਾਹਿਬ ਨੂੰ ਉਹਨੇ ਸ਼ਬਦ ਕਹੇ, ਜ਼ਕਰੀਏ ਨੇ ਕਿਹਾ ਵੀ ਮੈਂ ਤੇਰੇ ਕੇਸ ਜਿਹੜੇ ਨੇ, ਜਦੋਂ ਵਾਰ-ਵਾਰ ਤੂੰ ਕਹਿ ਰਿਹਾ ਮੇਰੀ ਕਿਸੇ ਸਿੱਖੀ ਕੇਸਾਂ ਨਾਲ ਨਿਭੇ, ਕੇਸਾਂ ਨਾਲ ਨਿਭੇ, ਮੈਂ ਛਿੱਤਰ ਮਾਰ ਕੇ ਜੁੱਤੀ ਮਾਰ ਕੇ ਕਿਹਾ ਸੀ ਨਾ, ਭਾਈ ਸਾਹਿਬ ਜੀ ਦੇ ਕੇਸਾਂ ਲਈ ਸ਼ਬਦ ਵਰਤੇ, ਜੁੱਤੀ ਮਾਰ ਕੇ ਉਡਾਵਾਂਗਾ। ਬਸ ਯਾਦ ਰੱਖਿਓ, ਉਹ ਕਿਰਤੀ ਸਿੱਖ ਸੀ, ਬੰਦਗੀ ਵਾਲਾ ਸਿੱਖ ਸੀ, ਸਿੱਖ ਨਾਲ ਦੀ ਸੇਵਾ ਲੰਗਰ ਨਾਲ ਕਰਦਾ ਸੀ। ਉਹਨਾਂ ਨੇ ਇੱਕੋ ਗੱਲ ਕਹੀ, ਉਹ ਕੇਸਗੜ੍ਹ ਗੁਰੂ ਗੋਬਿੰਦ ਸਿੰਘ ਜੀ ਦੀ ਮੋਹਰ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦਾਤ, ਇਹਦੇ ਲਈ ਜੁੱਤੀ ਦੀ ਗੱਲ ਕਰਨਾ ਹੈ। ਯਾਦ ਰੱਖੀ, ਤੂੰ ਮੇਰੀ ਖੋਪੜੀ ਲਾਹੀ ਹੈ, ਇਸ ਕਰਕੇ ਲਾਹਣ ਲੱਗਾ ਮੇਰੀ ਮੌਤ ਹੋ ਜਾਏ, ਪਰ ਮੈਂ ਤੈਨੂੰ ਚੈਲੰਜ ਕਰਨਾ, ਮੈਂ ਉਨੀ ਦੇਰ ਤੱਕ ਨਹੀਂ ਮਰਨਾ ਜਿੰਨੀ ਦੇਰ ਤੱਕ ਜੁੱਤੀ ਅੱਗੇ ਤੈਨੂੰ ਲਾ ਕੇ ਨਹੀਂ ਲਿਜਾਂਦਾ। ਸਾਡਾ ਇਤਿਹਾਸ ਇਹੀ ਹੈ ਨਾ ਜੀ। ਮੈਂ ਕਿਹਾ ਕਥਾਵਾਚਕ ਨਹੀਂ ਸੁਣਾਉਂਦੇ, ਕਿਉਂਕਿ ਨਹੀਂ ਮੰਜੀ ਸਾਹਿਬ ਡਰਦੇ ਆ, ਕਿਉਂਕਿ ਜਵਾਬ ਕੀ ਦਿਆਂਗੇ। ਯਾਦ ਰੱਖਿਓ, ਇਹ ਮੇਰੀ ਤੁਹਾਡੀ ਕਹਾਣੀ ਨਹੀਂ, ਇਹ ਉਸ ਦੀ ਹੈ ਜਿਹੜਾ ਖੋਪੜੀ ਤੋਂ ਬਿਨਾਂ ਬੈਠਾ ਹੋਇਆ ਹੈ। ਉਸ ਦੀ ਤੁਲਨਾ ਆਪਣੇ ਨਾਲ ਨਾ ਕਰੀਏ। ਉਹਨਾਂ ਕਿਹਾ ਮੈਂ ਤੈਨੂੰ ਆਪਣੇ ਅੱਗੇ ਲਾ ਕੇ ਲਿਜਾਊਂਗਾ। ਸੱਚਮੁੱਚ ਸਾਡਾ ਇਤਿਹਾਸ ਕਹਿੰਦਾ ਕਿ ਜ਼ਕਰੀਏ ਨੂੰ ਪਿਆ ਹੋਇਆ ਬੰਨ ਪਿਸ਼ਾਬ ਦਾ ਭਾਈ ਸਾਹਿਬ ਦੀ ਜੁੱਤੀ ਸਿਰ ਤੇ ਵੱਜਦੀ ਸੀ। ਰਤਨ ਸਿੰਘ ਭੰਗੂ ਨੇ ਤੇ ਹੋਰ ਵੀ ਕਿਹਾ ਕਿ ਉਹ ਜੁੱਤੀ ਗਵਾਚ ਗਈ, ਦੁਬਾਰਾ ਜੁੱਤੀ ਲਿਆਂਦੀ, ਜੁੱਤੀ ਪੈਰਾਂ 'ਚ ਪਾ ਕੇ ਫਿਰ ਮਾਰੀ, ਉਹਦੀ ਮੌਤ ਹੋਈ। ਭਾਈ ਸਾਹਿਬ Bhai Taru Singh Ji, ਉਹਨਾਂ ਨੇ ਜਦੋਂ ਚਲਾਣਾ ਕੀਤਾ, ਜਿੱਦਣ ਸ਼ਹੀਦ ਹੋਏ, ਉਹਨਾਂ ਨੇ ਇੱਕ ਸ਼ਬਦ ਕਿਹਾ ਸੀ, ਬੜੇ ਬੈਰਾਗਮਈ ਸ਼ਬਦ ਨੇ, ਮੈਂ ਹੁਣ ਜਾਣ ਲੱਗਾ ਪਰ ਮੈਂ ਇਸ਼ਨਾਨ ਕਰਨਾ ਹੈ, ਸੁਧਾਸਰ ਦਾ ਜਲ ਲਿਆ ਦਿਓ। ਅੰਮ੍ਰਿਤਸਰ ਦਾ ਜਲ ਲਿਆ ਕੇ ਭਾਈ ਸਾਹਿਬ ਨੂੰ ਇਸ਼ਨਾਨ ਕਰਾਇਆ ਗਿਆ, ਜਪਜੀ ਸਾਹਿਬ ਦਾ ਪਾਠ ਕੀਤਾ, ਪੰਜ ਸਿੰਘਾਂ ਨੇ ਅਰਦਾਸ ਕੀਤੀ। ਜਦੋਂ ਅਰਦਾਸ ਕਰਕੇ ਮੱਥਾ ਟੇਕਿਆ, ਭਾਈ ਸਾਹਿਬ ਸ਼ਹਾਦਤ ਦਾ ਜਾਮ ਪੀ ਗਏ। ਕਵੀ ਰਤਨ ਸਿੰਘ ਭੰਗੂ ਕਹਿੰਦਾ, ਇੱਧਰ ਭਾਈ ਸਾਹਿਬ ਜੀ ਦਾ ਸਰੀਰ ਦਾ ਸੰਸਕਾਰ ਹੋ ਰਿਹਾ ਸੀ, ਅੰਦਰ ਵਾਲਾ ਅਡੋਲ ਭਾਈ ਤਾਰੂ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰ ਬਾਬਾ ਫਤਿਹ ਸਿੰਘ ਦਾ ਪਹਿਰੇਦਾਰ ਬਣਾ ਦਿੱਤਾ। ਦੇਖੋ ਉਸ ਬੰਦੇ ਦੀ ਉਡਾਰੀ, ਕਹਿੰਦਾ Bhai Taru Singh Ji ਨੂੰ, ਭਾਈ ਸਾਹਿਬ Bhai Taru Singh Ji ਨੂੰ ਬਾਬਾ ਫਤਿਹ ਸਿੰਘ ਜੀ ਦਾ ਉਹਨਾਂ ਡਿਉੜੀਦਾਰ ਬਣਾ ਦਿੱਤਾ। ਮੈਂ ਤਾਂ ਬੇਨਤੀ ਕੀਤੀ ਕਿ ਬਾਬਾ ਫਤਿਹ ਸਿੰਘ ਜੀ ਇਸ ਨੀਆਂ 'ਚ ਜਿਹੜਾ ਚਿਣਗ ਨਿਕਲੀ, ਮਹਾਰਾਜ ਨੇ ਐਵੇਂ ਸ਼ਬਦ ਨਹੀਂ ਵਰਤਿਆ। ਮੈਂ ਕੱਲ੍ਹ ਵੀ ਕਿਹਾ ਸੀ ਕਿ ਆਤਿਸ਼ ਦਮਾ ਰਾ ਫਰੋਜ਼ਾ ਕੁਨੀ, ਉਹ ਚੰਗਿਆੜੀ ਸ਼ਬਦ ਵਰਤਿਆ, ਪਰ ਨਾਲ ਇੱਕ ਕਹਿ ਦਿੱਤਾ ਚੰਗਿਆੜੀ ਤੂੰ ਬੁਝਾਉਣ ਦਾ ਯਤਨ ਕੀਤਾ, ਭਾਂਬੜ ਬਲ ਗਿਆ। ਇਹਨਾਂ ਦਾ ਜੀਵਨ ਪਿਆਰੋ ਚੰਗਿਆੜੀ ਸੀ ਜਿਹੜਾ ਅੱਜ ਵੀ ਭਾਂਬੜ ਬਣਦਾ ਹੈ।